ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਕਰੰਟ ਅਫੇਅਰ। ਜਨਵਰੀ ਦੇ ਕਰੰਟ ਅਫੇਅਰ ਵੀ ਤੁਹਾਨੂੰ ਮੈਂ ਕੰਪਲੀਟ ਕਰਵਾ ਚੁੱਕਿਆ ਰਾਜੇ, ਫਰਵਰੀ ਦੇ ਵੀ ਕੰਪਲੀਟ ਕਰਵਾ ਚੁੱਕੇ ਹਾਂ। ਅੱਜ ਆਪਾਂ ਚੱਲਦੇ ਹਾਂ ਮਾਰਚ ਦੇ ਕਰੰਟ ਅਫੇਅਰਾਂ ਤੇ। ਇਹ ਤੁਹਾਡੀ ਇੱਕ ਵੀਡੀਓ ਦੇ ਵਿੱਚ 1 ਤੋਂ ਲੈ ਕੇ 4 ਮਾਰਚ ਤੱਕ ਦੇ important, most important current affair ਆ ਰਾਜੇ, ਜਿਹੜੇ ਤੁਹਾਨੂੰ ਪੰਜਾਬ ਦੇ ਸਾਰੇ ਪੇਪਰਾਂ ਦੇ ਵਿੱਚ ਮਿਲਣੇ ਆ। ਠੀਕ ਹੈ ਜੀ, ਚਾਹੇ ਉਹ ਪੰਜਾਬ ਐਸਆਈ ਦਾ ਪੇਪਰ ਆ, ਚਾਹੇ ਕਾਂਸਟੇਬਲ ਦਾ, ਚਾਹੇ ਕਲਰਕ ਦਾ, ਚਾਹੇ ਪਟਵਾਰੀ ਦਾ, ਆਲ ਜਿੰਨੇ ਵੀ ਪੇਪਰ ਆ ਰਾਜੇ, ਠੀਕ ਹੈ ਜੀ, ਉਹਨਾਂ ਵਿੱਚ ਤੁਹਾਨੂੰ ਇਦੋਂ ਬਾਹਰ ਕਰੰਟ ਅਫੇਅਰ ਨਹੀਂ ਮਿਲਣਗੇ। ਦੂਸਰੀ ਗੱਲ ਤੇ ਜਿਹੜਾ ਰਾਜੇ ਆਪਣਾ ਪੀਪੀ ਦਾ ਰਿਜ਼ਲਟ ਹੈਗਾ ਪੰਜਾਬ ਪੁਲਿਸ ਦਾ, ਉਹ ਬਹੁਤ ਜ਼ਿਆਦਾ ਵਧੀਆ ਰਿਹਾ ਹੈਗਾ। ਕਾਫੀ ਸਕਰੀਨਸ਼ਾਟ ਰਾਜੇ ਮੈਂ ਤੁਹਾਨੂੰ ਸੈਂਡ ਕਰਤੇ, ਬਾਕੀ ਕਾਫੀ ਸਕਰੀਨਸ਼ਾਟ ਮੇਰੇ ਕੋਲ ਕੈਂਡੀਡੇਟਾਂ ਦੇ ਆਏ ਪਏ ਆ ਤੇ ਬਾਕੀ ਜਿਹੜੇ ਕੈਂਡੀਡੇਟ ਹੋਰ ਵੀ ਸਿਲੈਕਟ ਹੋਏ ਰਾਜੇ, ਜਲਦੀ ਤੋਂ ਜਲਦੀ ਇਹਦੇ ਸਕਰੀਨਸ਼ਾਟ ਭੇਜ ਦਿਆ ਕਰੋ। ਠੀਕ ਹੈ ਜੀ, ਤੇ ਉਹ ਤੁਹਾਡੇ ਨਾਲ ਦੀ ਨਾਲ ਮੈਂ ਅਪਲੋਡ ਕਰ ਦੇਣਾ ਹੁੰਦਾ ਰਾਜੇ ਜਦੋਂ ਵੀ ਮੈਂ ਫ੍ਰੀ ਹੁੰਦਾ ਗਾ। ਠੀਕ ਹੈ ਜੀ, ਤੇ ਉਸ ਤਰ੍ਹਾਂ ਹੀ ਆਪਣਾ ਫਾਇਰਮੈਨ ਦਾ ਰਿਜ਼ਲਟ ਪੂਰਾ ਵਧੀਆ ਰਿਹਾ। ਤੇ ਇਸ ਵਾਰ ਰਾਜੇ ਜਿਹੜਾ ਆਪਣਾ ਟਾਰਗੇਟ ਆ ਮੇਨ, ਉਹ ਹੈਗਾ ਪੰਜਾਬ ਪੁਲਿਸ ਦੇ ਵਿੱਚ ਸਭ ਤੋਂ ਜ਼ਿਆਦਾ ਕੈਂਡੀਡੇਟ ਦੀ ਸਿਲੈਕਸ਼ਨ ਕਰਵਾਉਣੀ। ਦੂਸਰੀ ਰਾਜੇ ਆਪਣਾ ਹੈਗਾ ਗਾ ਪਟਵਾਰੀ, ਬੀਡੀਓ ਤੇ ਗਰੁੱਪ ਡੀ ਤੇ ਕਲਰਕ। ਠੀਕ ਹੈ ਜੀ, ਇਹਨਾਂ ਦੀ ਰਾਜੇ ਕਿਸੇ ਵੀ ਬੱਚੇ ਨੇ ਤਿਆਰੀ ਕਰਨੀ ਹੈ, ਬਿਲਕੁਲ ਜ਼ੀਰੋ ਲੈਵਲ ਤੋਂ ਕਰਨੀ ਹੈ, ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਕਰਨੀ ਹੋਵੇ ਜੀ, ਬਿਲਕੁਲ ਜ਼ੀਰੋ ਲੈਵਲ ਤੋਂ ਕਰਨੀ ਹੋਵੇ, ਵਿਦ ਨਾਲ ਪੀਡੀਐਫ ਰਾਜੇ, ਸਾਰੀਆਂ ਕਲਾਸਾਂ ਰਾਜੇ ਤੁਹਾਨੂੰ ਪਤਾ ਆਪਣੇ ਪੜ੍ਹਾਉਣ ਦਾ ਤਰੀਕਾ ਕਿ ਜਿਹੜੀ ਵੀ ਕਲਾਸ ਹੋਊਗੀ ਜਮਾਂ ਜ਼ੀਰੋ ਲੈਵਲ ਤੋਂ ਹੋਊਗੀ, ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ। ਜਿਹੜੇ ਕੈਂਡੀਡੇਟ ਨੂੰ ਇੰਗਲਿਸ਼ ਅਤੇ ਮੈਥ ਨਹੀਂ ਆਉਂਦਾ ਰਾਜੇ, ਉਹਨਾਂ ਵਾਸਤੇ ਇਹ ਬੈਚ ਸਭ ਤੋਂ ਬੈਸਟ ਹੈਗੇ। ਇਹ ਬੈਚ ਤੁਸੀਂ ਆਪਣੀ ਐਪ ਤੋਂ ਲੈ ਸਕਦੇ ਹੋ ਰਾਜੇ। ਆਪਣੀ ਐਪ ਦਾ ਨਾਮ ਹੈਗਾ ਦੀਪ ਭੁੱਲਰ ਐਜੂਕੇਸ਼ਨ ਹੈ। ਜਿੰਨਾ ਬੱਚਿਆਂ ਕੋਲੇ ਆਈਫੋਨ ਹੈ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਤੇ ਕਲਾਸ ਪਲੱਸ ਵਾਲੇ ਇੱਕ ਕੋਡ ਫਿਲ ਕਰਨਾ ਹੁੰਦਾ XXRAM, ਉਹ ਜ਼ਰੂਰ ਫਿਲ ਕਰ ਲਿਆ ਕਰੋ। ਆਈਫੋਨ ਵਾਲੇ ਬੱਚਿਆਂ ਨੇ ਕਰਨੀ ਹੈ ਡਾਊਨਲੋਡ। ਬਾਕੀ ਜੇਕਰ ਕਿਸੇ ਕੈਂਡੀਡੇਟ ਨੂੰ ਕੋਈ ਪ੍ਰੋਬਲਮ ਹੈ, ਨੰਬਰ ਤੇ ਕਾਲ ਕਰ ਸਕਦਾ ਰਾਜੇ। ਕੰਟੈਂਟ ਦੀ ਆਪਣੀ 100% ਗਾਰੰਟੀ ਹੋਊਗੀ, ਪੜ੍ਹਨਾ ਤੁਸੀਂ ਆ ਰਾਜੇ, ਕੰਟੈਂਟ ਵੱਲੋਂ ਆਪਣੀ 1% ਵੀ ਘਾਟ ਨਹੀਂ ਰਹੂਗੀ। ਠੀਕ ਹੈ ਜੀ, ਚਲੋ ਚੱਲਦੇ ਹਾਂ ਅੱਜ ਦੇ ਪਹਿਲੇ ਪ੍ਰਸ਼ਨ ਤੇ। ਕੀ ਕਹਿੰਦੇ ਆ? ਕਹਿੰਦੇ ਜੀ ਪ੍ਰੋ ਕਬੱਡੀ ਲੀਗ ਜਿਹੜੀ ਹੋਈ ਹੈ, ਉਹਦਾ ਇਸ ਵਾਰ 10ਵਾਂ ਸੀਜ਼ਨ ਹੋਇਆ ਹੈਗਾ। ਧਿਆਨ ਨਾਲ ਸੁਣਨੀ ਹੈ, ਪ੍ਰੋ ਕਬੱਡੀ ਲੀਗ ਦਾ ਜਿਹੜਾ ਐਤਕੀ ਸੀਜ਼ਨ ਹੋਇਆ, ਉਹ 10ਵਾਂ ਸੀਜ਼ਨ ਹੋਇਆ। ਕਹਿੰਦੇ ਜਿਹੜਾ ਜੀ ਇਹ 10ਵਾਂ ਸੀਜ਼ਨ ਹੋਇਆ, ਇਹਦੇ ਵਿੱਚ ਕਿਹੜੀ ਟੀਮ ਜੇਤੂ ਰਹੀ ਹੈ? ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਆ ਰਾਜੇ। ਜਿਹੜੇ ਦੇਖੋ ਤੁਹਾਡੇ ਇਹਦੇ ਚ 4 ਦਿਨਾਂ ਦੇ ਡੇਲੀ ਕਰੰਟ ਅਫੇਅਰ ਲੈ, ਮੈਂ ਇੱਕ ਦਿਨ ਦੇ ਕਰੰਟ ਅਫੇਅਰ ਰਾਜੇ ਮੇਰੇ ਵੱਧ ਤੋਂ ਵੱਧ ਤੁਹਾਡੇ ਵਾਸਤੇ 4 ਤੋਂ 5 ਕਰੰਟ ਅਫੇਅਰ ਲੈ ਕੇ ਆਉਣਾ। ਇੰਨਾ ਯਕੀਨ ਹੈ ਰਾਜੇ, ਲਿਖ ਕੇ ਵੀ ਦੇ ਸਕਦਾ ਕਿ ਤੁਹਾਨੂੰ ਇਹ ਤੋਂ ਵੱਧ ਕਰੰਟ ਅਫੇਅਰ ਨਹੀਂ ਆਊਗਾ ਜੇ ਇਹਦੇ ਚ ਪਾਉਂਦੇ ਆ ਆਪਣੇ ਜਨਵਰੀ, ਫਰਵਰੀ, ਮਾਰਚ। ਬਾਕੀ ਜਿਹੜੇ ਆਪਾਂ ਦੂਸਰੇ ਪੁਰਾਣੇ ਉਹ ਤਾਂ ਕਰਨੇ ਹੀ ਕਰਨੇ ਆ। ਠੀਕ ਹੈ ਜੀ, ਤੇ ਇਹ ਰਾਜੇ ਜਿੱਤੀ ਹੈ ਆਪਣੀ ਪਨੇਰੀ ਪਲਟਨ। ਪਨੇਰੀ ਪਲਟਨ ਜਿਹੜੀ ਟੀਮ ਹੈ ਉਹ ਜਿੱਤੀ ਹੈ। ਕਿਹੜਾ ਸੀਜ਼ਨ? 10ਵਾਂ ਸੀਜ਼ਨ। ਕਾਹਦਾ? ਪ੍ਰੋ ਕਬੱਡੀ ਲੀਗ ਦਾ। ਬਸ ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਪ੍ਰਸ਼ਨ ਦੇ ਵਿੱਚ ਕਹਿੰਦੇ ਜੀ World Wild Life Day, World Wild Life Day ਕਦੋਂ ਮਨਾਇਆ ਜਾਂਦਾ ਹੈਗਾ? ਇਹ ਮਨਾਇਆ ਜਾਂਦਾ 3 ਮਾਰਚ ਨੂੰ। ਦੇਖੋ ਦੋ ਦੋ ਪ੍ਰਸ਼ਨ ਤੁਹਾਡੇ ਮੈਂ ਇੱਕ ਪ੍ਰਸ਼ਨ ਦੇ ਵਿੱਚ ਹੀ ਕਵਰ ਕਰ ਦਿੰਦਾ। ਸੋ ਤੋਂ ਡਾਇਰੈਕਟ ਪ੍ਰਸ਼ਨ ਪੁੱਛਿਆ ਜਾਣਾ ਸੀ ਕਿ ਦੱਸੋ ਵਰਲਡ ਵਾਈਲਡ ਲਾਈਫ ਡੇ ਕਦੋਂ ਮਨਾਇਆ ਜਾਂਦਾ ਹੈਗਾ, ਤੁਸੀਂ ਕਹਿੰਦੇ ਨੇ 3 ਮਾਰਚ ਨੂੰ।
ਨਾਲ ਹੀ ਇਹਦੇ 'ਚ ਰਾਜੇ ਜਿੰਨਾ ਇੰਪੋਰਟੈਂਟ ਇਹਦੀ ਡੇਟ ਆ, ਉਸ ਤੋਂ ਜ਼ਿਆਦਾ ਇੰਪੋਰਟੈਂਟ ਇਹਨਾਂ ਦੇ ਥੀਮ ਹੁੰਦੇ ਆ। ਠੀਕ ਹੈ ਜੀ। ਤਾਂ ਥੀਮ ਕੀ ਹੈ ਇਹਦਾ? ਥੀਮ ਹੈਗਾ A number option, connecting people and planet, exploring digital innovation in wildlife conservation। ਇਹਦਾ ਆਪਣਾ ਬਿਲਕੁਲ ਸਹੀ ਥੀਮ ਹੈਗਾ। ਇਸ ਤੋਂ ਬਾਅਦ ਜੇਕਰ 2023 ਦਾ ਥੀਮ ਪੁੱਛ ਲੈਣ ਸੋਹਣਿਓ ਇਹ ਆਪਾਂ ਤੋਂ, 2023 ਦਾ ਥੀਮ ਹੈਗਾ partnership for wildlife conservation। ਹੋਰ ਇੰਪੋਰਟੈਂਟ ਡੇ 1 ਮਾਰਚ ਨੂੰ ਆਪਾਂ ਮਨਾਉਂਦੇ ਹਾਂ ਰਾਜੇ ਜ਼ੀਰੋ ਡਿਸਕ੍ਰਿਮੀਨੇਸ਼ਨ ਡੇ, ਜਿਹਨੂੰ ਆਪਾਂ ਵਰਲਡ ਸਿਵਲ ਡਿਫੈਂਸ ਡੇ ਵੀ ਕਹਿ ਦਿੰਦੇ ਆ। ਨਹੀਂ ਨਹੀਂ, ਇਹ ਅਲੱਗ ਆ, ਸੋਰੀ, ਇਹ ਅਲੱਗ ਹੈ। 8 ਮਾਰਚ ਨੂੰ ਆਪਾਂ ਇੰਟਰਨੈਸ਼ਨਲ ਵੂਮੈਨ ਡੇ ਮਨਾਉਂਦੇ ਆ। 15 ਮਾਰਚ ਨੂੰ ਆਪਾਂ ਵਰਲਡ ਕੰਜ਼ਿਊਮਰ ਰਾਈਟ ਡੇ ਮਨਾਉਂਦੇ ਆ। 20 ਮਾਰਚ ਨੂੰ ਆਪਾਂ ਵਰਲਡ ਸਪੈਰੋ ਡੇ ਮਨਾਉਂਦੇ ਆ। 22 ਮਾਰਚ ਨੂੰ ਆਪਾਂ ਵਾਟਰ ਡੇ ਮਨਾਉਂਦੇ ਆ। ਇਹ ਤੁਹਾਨੂੰ ਮੈਂ ਪਹਿਲਾਂ ਤਾਂ ਕਰਵਾਤੇ ਕਿਉਂਕਿ ਰਾਜੇ ਇਹ ਇੰਪੋਰਟੈਂਟ ਹੈ, ਇਹਨਾਂ ਦੇ ਵਿੱਚੋਂ ਪੱਕਾ ਪੁੱਛਿਆ ਜਾਣਾਗਾ। ਇਸ ਤੋਂ ਬਾਅਦ ਆਪਾਂ ਨੂੰ ਇਹਨਾਂ ਦੇ ਵੀ ਥੀਮ ਪੁੱਛੇ ਜਾਣਗੇ, ਇਹਨਾਂ ਬਾਰੇ ਆਪਣੀ ਡੇਟ ਪੁੱਛੀ ਜਾਊਗੀ। ਤਾਂ ਕਰਕੇ ਤੁਸੀਂ ਡੇਟਾਂ ਅੱਜ ਹੀ ਯਾਦ ਕਰ ਲਿਓ, ਅੱਗੇ ਜਾ ਕੇ ਤੁਹਾਨੂੰ ਸੌਖਾ ਹੋ ਜਾਊਗਾ। ਇਸ ਤੋਂ ਬਾਅਦ ਆਹ ਪ੍ਰਸ਼ਨ ਵੀ ਆਪਣੇ ਵਾਸਤੇ, ਕੋਈ ਵੀ ਐਕਸਰਸਾਈਜ਼ ਹੁੰਦੀ ਆਪਣੇ ਵਾਸਤੇ ਮੋਸਟ ਇੰਪੋਰਟੈਂਟ ਕੈਟਾਗਰੀ ਦੇ ਵਿੱਚ ਰੱਖੀ ਜਾਂਦੀ ਹੈ। ਹੁਣ ਇਹ ਕਹਿੰਦੇ ਜੀ ਇੱਕ ਕਿਹੜੀ ਐਕਸਰਸਾਈਜ਼ ਕਰੀ ਜਾਂਦੀ ਹੈ? ਕਹਿੰਦੇ ਇੱਕ ਐਕਸਰਸਾਈਜ਼ ਹੈਗੀ ਸਮੁੰਦਰ ਲਕਸ਼ਮਣ। ਇਹ ਐਕਸਰਸਾਈਜ਼ ਹੈ ਸਮੁੰਦਰ ਲਕਸ਼ਮਣ, ਜਿਹੜੀ ਭਾਰਤ ਅਤੇ ਹੋਰ ਕਿਹੜੇ ਦੇਸ਼ ਦੇ ਵਿਚਕਾਰ ਹੁੰਦੀ ਹੈ? ਇਹ ਇੱਕ ਨੇਵੀ ਐਕਸਰਸਾਈਜ਼ ਹੈ। ਕਹਿਣ ਦਾ ਮਤਲਬ ਜਿਹੜੀ ਆਪਣੀ ਜਲ ਸੈਨਾ ਹੈ ਸੋਹਣਿਓ, ਠੀਕ ਹੈ ਜੀ, ਉਹ ਕਰਦੀ ਹੈ ਇਹ ਐਕਸਰਸਾਈਜ਼। ਠੀਕ ਹੈ ਜੀ। ਤਾਂ ਇਹ ਹੈਗਾ ਜੀ ਆਪਣਾ ਮਲੇਸ਼ੀਆ। ਇਹ ਐਕਸਰਸਾਈਜ਼ ਆਪਣਾ ਮਲੇਸ਼ੀਆ ਨਾਲ ਰਲ ਕੇ ਕਰਦੇ ਆ ਸਮੁੰਦਰ ਲਕਸ਼ਮਣ। ਤੇ ਹੋਰ ਵੀ ਰਾਜੇ ਆਪਾਂ ਮਲੇਸ਼ੀਆ ਨਾਲ ਐਕਸਰਸਾਈਜ਼ਾਂ ਕਰਦੇ ਹਾਂ, ਉਹ ਨੀਚੇ ਲਿਖੀਆਂ ਹੋਈਆਂ ਦੇਖੋ। ਬਾਰ ਐਕਸਰਸਾਈਜ਼ ਇੰਡੀਆ ਤੇ ਮਲੇਸ਼ੀਆ ਦੇ ਵਿਚਕਾਰ ਹੋਰ ਕਿਹੜੀ ਹੁੰਦੀ ਹੈ? ਆਹ ਵਾਲੀ ਹਰੀਮਾਊ ਸ਼ਕਤੀ। ਠੀਕ ਹੈ ਜੀ, ਜਿਹੜੀ ਆਪਣੀ 2023 ਦੇ ਵਿੱਚ ਹੋਈ ਸੀ ਮੇਘਾਲਿਆ ਦੇ ਵਿੱਚ। ਇਹ ਯਾਦ ਕਰਨ ਦੀ ਕੋਈ ਲੋੜ ਨਹੀਂ ਹੈਗੀ, ਬਸ ਤੁਸੀਂ ਇੰਨਾ ਯਾਦ ਕਰ ਲਓ ਕਿ ਹਰੀਮਾਊ ਸ਼ਕਤੀ ਜਿਹੜੀ ਐਕਸਰਸਾਈਜ਼ ਹੈ ਉਹ ਭਾਰਤ ਤੇ ਮਲੇਸ਼ੀਆ ਦੇ ਵਿੱਚ ਵੀ ਹੁੰਦੀ ਹੈ। ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਤੁਹਾਨੂੰ ਮੈਂ ਕਰਾਇਆ ਹੋਇਆ ਕਿ ਆਪਣੇ ਕੋਈ ਵੀ ਫਸਟ ਵੂਮੈਨ ਬਣ ਜੇ, ਆਪਣਾ ਇੰਡੀਆ ਦਾ ਕੋਈ ਵੀ ਫਸਟ ਕੰਮ ਹੋਵੇ, ਕਿਸੇ ਦੀ ਅਪੁਆਇੰਟਮੈਂਟ ਹੋਵੇ, ਕੋਈ ਟੀਮ ਜਿੱਤੀ ਹੋਵੇ, ਕੋਈ ਐਕਸਰਸਾਈਜ਼ ਹੋਵੇ, ਕਿਸੇ 'ਚ ਕੋਈ ਸਕੀਮ ਚਲਾਈ ਹੋਵੇ, ਕੋਈ ਪ੍ਰੋਗਰਾਮ ਚਲਾਇਆ ਹੋਵੇ, ਇਹੀ ਕਰੰਟ ਅਫੇਅਰ ਹੁੰਦੇ ਆ ਸੋਹਣਿਓ। ਹੁਣ ਇਹਨਾਂ ਨੇ ਪੁੱਛਿਆ, ਕਹਿੰਦੇ ਦੇਸ਼ ਦਾ, ਆਪਣੇ ਦੇਸ਼ ਦਾ, ਇੰਡੀਆ ਦਾ ਰਾਜੇ ਪਹਿਲਾ ਫਸਟ ਸੈਮੀ ਕੰਡਕਟਰ ਜਿਹੜੀ ਫੈਬ ਹੈ ਉਹ ਸੈਟਅਪ ਕਰਤੀ। ਫਸਟ ਸੈਮੀ ਕੰਡਕਟਰ ਫੈਬ ਹੈ ਜਿਹੜੀ ਆਪਣੀ, ਉਹ ਨਿਯੁਕਤ ਕਰਤੀ। ਕਿੱਥੇ ਨਿਯੁਕਤ ਕਰਤੀ, ਕਿਹੜੀ ਸਟੇਟ ਦੇ ਵਿੱਚ ਕਰਤੀ, ਉਹ ਪੁੱਛ ਰਹੇ ਨੇ ਜੀ ਆਪਾਂ ਤੋਂ। ਠੀਕ ਹੈ ਜੀ। ਕਿੱਥੇ ਕਰਤੀ ਸੋਹਣਿਓ? ਇਹ ਕਰਤੀ ਗੁਜਰਾਤ ਦੇ ਵਿੱਚ, ਮੋਦੀ ਸਾਹਿਬ ਨੇ ਆਪਦੇ ਏਰੀਏ ਦੇ ਵਿੱਚ ਕੀਤੀ ਹੈ। ਇਸ ਤੋਂ ਬਾਅਦ ਅਗਲਾ ਬੁੱਕ ਤੋਂ ਵੀ ਤੁਹਾਨੂੰ ਪਤਾ ਪ੍ਰਸ਼ਨ ਆਉਂਦਾ ਹੁੰਦਾ। ਬੁੱਕ ਹੈਗੀ ਕਿਹੜੀ? ਸਵੈਲਿੰਗ ਦਾ ਸਨ। ਇਹ ਨੋਵਲ ਹੈ ਰਾਜੇ। ਇਹ ਕਹਿੰਦੇ ਨੋਵਲ ਕਿਹਦਾ ਲਿਖਿਆ ਹੋਇਆ ਹੈਗਾ? ਇਹ ਨੋਵਲ ਕਿਹਦਾ ਲਿਖਿਆ ਹੋਇਆ ਆਪਾਂ ਤੋਂ ਇਹ ਪੁੱਛ ਰਹੇ ਨੇ। ਤਾਂ ਇਹ ਨੋਵਲ ਜੀ ਬਹੁਤ ਮਹਾਨ ਸ਼ਖਸੀਅਤ ਹੈ ਲਕਸ਼ਮੀ ਮੁਰਦੇਸ਼ਵਰਪੁਰੀ, ਇਹਨਾਂ ਦੁਆਰਾ ਰਾਜੇ ਇਹ ਨੋਵਲ ਹੈ ਜਿਹੜਾ ਉਹ ਲਿਖਿਆ ਗਿਆ ਹੈਗਾ। ਨੋਵਲ ਦਾ ਪੂਰਾ ਨਾਮ ਕੀ ਹੈ? ਸਵੈਲਿੰਗ ਦਾ ਸਨ।
ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਚੱਲਦੇ ਹਾਂ। ਅਗਲੇ ਦੇ ਵਿੱਚ ਕੀ ਕਹਿ ਰਹੇ ਨੇ ਆਪਾਂ ਨੂੰ? ਕਹਿੰਦੇ ਜੀ ਜੂਸ ਜੈਕਿੰਗ, ਇਹ ਰਾਜੇ ਹੁਣ ਕਾਫੀ ਚਰਚਾ ਦੇ ਵਿੱਚ ਰਹੀ ਹੈ ਜੀ। ਜੂਸ ਜੈਕਿੰਗ ਅਖਬਾਰਾਂ ਤੇ ਵੀ ਆਉਂਦੀ ਰਹੀ ਹੈ, ਦਾ ਹਿੰਦੂ ਤੇ ਵੀ ਆਈ ਹੈ, ਦਾ ਟ੍ਰਿਬਿਊਨ ਤੇ ਵੀ ਆਈ ਹੈ, ਬਹੁਤ ਅਖਬਾਰਾਂ ਤੇ ਇਹ ਚੀਜ਼ ਆਉਂਦੀ ਰਹੀ ਹੈ, ਜੂਸ ਜੈਕਿੰਗ। ਹੁਣ ਬਹੁਤ ਕੈਂਡੀਡੇਟਾਂ ਨੂੰ ਇਹ ਨਹੀਂ ਪਤਾ ਕਿ ਜੂਸ ਜੈਕਿੰਗ ਕਾਹਦੇ ਨਾਲ ਸੰਬੰਧਿਤ ਹੈ ਰਾਜੇ। Fruit production, cyber attack, atmosphere protection ਤੇ ਪੋਲਿਟਿਕਸ ਦੇ ਨਾਲ। ਤਾਂ ਰਾਜੇ ਇਹ ਸਾਈਬਰ ਅਟੈਕ ਦੇ ਨਾਲ ਸੰਬੰਧਿਤ ਹੈਗੀ, ਸਾਈਬਰ ਅਟੈਕ ਦੇ ਨਾਲ ਸੰਬੰਧਿਤ ਹੈਗੀ। ਕਾਰਨ ਰਾਜੇ ਜ਼ਿਆਦਾ ਤੋਂ ਜ਼ਿਆਦਾ ਤੁਹਾਨੂੰ ਪਤਾ ਹੈਗਾ ਕਿ ਸਾਈਬਰ ਕ੍ਰਾਈਮ ਬਹੁਤ ਜ਼ਿਆਦਾ ਵੱਧ ਰਹੇ ਹੈ। ਤਾਂ ਪੰਜਾਬ ਪੁਲਿਸ ਦੇ ਵਿੱਚ ਇੱਕ ਨਵੀਂ ਭਰਤੀ ਆ ਰਹੀ ਹੈ ਰਾਜੇ ਸਾਈਬਰ ਕ੍ਰਾਈਮ ਵਾਸਤੇ ਮਾਨ ਸਾਹਿਬ ਵੱਲੋਂ, ਉਹ ਵੀ ਜਲਦੀ ਤੁਹਾਨੂੰ ਉਹਦੀ ਵੀ ਖੁਸ਼ਖਬਰੀ ਮਿਲ ਜੂਗੀ। ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਤੇ। ਅਗਲੇ ਦੇ ਵਿੱਚ ਕੀ ਕਹਿ ਰਹੇ ਨੇ ਆਪਾਂ ਨੂੰ? ਕਹਿੰਦੇ ਜੀ ਤਾਮਿਲਨਾਡੂ ਦੇ ਵਿੱਚ ਰਾਜੇ, ਠੀਕ ਹੈ ਜੀ, ਤਾਮਿਲਨਾਡੂ ਦੇ ਵਿੱਚ ਚਿਲਡਰਨ ਦੀ ਸਮਿਟਰੀ ਮਿਲੀ ਹੈ। ਠੀਕ ਹੈ ਜੀ, ਆਹ ਤੁਸੀਂ ਪੜ੍ਹ ਸਕਦੇ ਹੋ ਪੰਜਾਬੀ ਦੇ ਵਿੱਚ। ਤੇ ਇਹ ਕਹਿੰਦੇ ਜਿਹੜੀ ਮਿਲੀ ਹੈਗੀ, ਇਹ ਡਿਸਕਵਰ ਕਿੱਥੇ ਹੋਈ ਹੈਗੀ, ਕਿਹੜੇ ਪੀਰੀਅਡ ਦੀ ਹੈ, ਕਿਹੜੇ ਸਮੇਂ ਦੀ ਹੈ ਇਹ ਜਿਹੜੀ ਮਿਲੀ ਹੈ ਹੁਣ ਜਾ ਕੇ ਇਹਨਾਂ ਨੂੰ ਤਾਮਿਲਨਾਡੂ ਦੇ ਵਿੱਚ ਮਿਲੀ ਹੈ ਰਾਜੇ। ਇਹ ਹੈਗੀ ਨਿਊਲਿਥਿਕ। ਨਿਊਲਿਥਿਕ ਹੁੰਦਾ ਜਿਹੜਾ ਨਵ ਯੁੱਗ ਹੁੰਦਾ, ਨਵੇਂ ਯੁੱਗ ਦੇ ਵਿੱਚ ਮਿਲੀ ਹੈ ਇਹ। ਠੀਕ ਹੈ ਜੀ। ਚਲੋ ਇਸ ਤੋਂ ਬਾਅਦ ਅਗਲਾ ਇਹ ਪ੍ਰਸ਼ਨ ਤਾਂ ਇੰਪੋਰਟੈਂਟ ਹੈ ਕਿਉਂਕਿ ਰਾਜੇ ਫਸਟ ਲਿਖਿਆ ਹੋਇਆ। ਠੀਕ ਹੈ ਜੀ। ਫਸਟ ਜਿਹੜਾ UEFA women ਦੀ ਨੈਸ਼ਨਲ ਫੁੱਟਬਾਲ ਲੀਗ ਹੋਈ ਹੈ 2023 ਤੇ 24 ਦੀ, ਇਹਦਾ ਟਾਈਟਲ ਕਹਿੰਦੇ ਕਿਹੜੇ ਦੇਸ਼ ਨੇ ਜਿੱਤਿਆ ਹੈਗਾ, ਆਪਾਂ ਤੋਂ ਇਹ ਪੁੱਛ ਰਹੇ ਨੇ। ਠੀਕ ਹੈ ਜੀ। ਇਹਦਾ ਟਾਈਟਲ ਜਿੱਤਿਆ ਜੀ ਸਪੇਨ ਨੇ। ਦੇਖੋ ਜੀ, ਇੱਕ ਗੱਲ ਹੋਰ ਦੱਸਣਾ ਚਾਹੁੰਦਾ ਜੀ, ਮੈਂ ਤੁਹਾਡਾ ਟਾਈਮ ਨਹੀਂ ਖਰਾਬ ਕਰਨਾ ਚਾਹੁੰਦਾ। ਟਾਈਮ ਮੈਂ ਤੁਹਾਡਾ ਕੀ ਨਹੀਂ ਖਰਾਬ ਕਰਨਾ ਚਾਹੁੰਦਾ? ਟਾਈਮ ਮੈਂ ਤੁਹਾਡਾ ਇਹ ਨਹੀਂ ਖਰਾਬ ਕਰਨਾ ਚਾਹੁੰਦਾ ਕਿ ਹੁਣ ਮੈਂ ਤੁਹਾਨੂੰ ਕਹਿਦਾ ਫਰਾਂਸ, ਸਪੇਨ, ਇੰਗਲੈਂਡ, ਆਸਟ੍ਰੇਲੀਆ, ਦੱਸੋ ਜੀ ਇਹਨਾਂ ਦੇ ਵਿੱਚੋਂ ਕਿਹੜਾ ਸਹੀ ਆਨਸਰ ਹੈਗਾ। ਫਿਰ ਇਹਦਾ ਆਨਸਰ ਤੁਸੀਂ ਤਾਂ ਦੇ ਸਕਦੇ ਹੋ ਰਾਜੇ ਕਿ ਜੇ ਤੁਸੀਂ ਕਰੰਟ ਅਫੇਅਰ ਪਹਿਲਾਂ ਪੜ੍ਹੇ ਹੋਏ ਆ। ਜੇ ਹੁਣ ਮੈਂ ਤੁਹਾਨੂੰ ਪਹਿਲੀ ਵਾਰ ਤਾਂ ਕਰੰਟ ਅਫੇਅਰ ਕਰਵਾ ਰਿਹਾ ਹੈਗਾ, ਨਵੀਂ ਕਲਾਸ ਤੁਹਾਡੇ ਵਾਸਤੇ ਲੈ ਕੇ ਆ ਰਿਹਾ, ਤੁਹਾਨੂੰ ਮੈਂ ਕਹੀ ਜਾਵਾਂ ਹਾਂਜੀ ਦੱਸੋ ਇਹਦਾ ਕੀ ਸਵਾਲ ਆਊਗਾ, ਜੇ ਤੁਹਾਨੂੰ ਪਤਾ ਹੋਊਗਾ ਫਿਰ ਤੁਸੀਂ ਮੇਰੇ ਕੋਲ ਕਰਨ ਵੀ ਕੀ ਆ ਰਹੇ ਹੋ। ਠੀਕ ਹੈ ਜੀ। ਤਾਂ ਉਹ ਰਾਜੇ ਇੱਕ ਤਰੀਕਾ ਹੁੰਦਾ ਵੀਡੀਓ ਨੂੰ ਲੰਬੀ ਕਰਨ ਦਾ। ਠੀਕ ਹੈ। ਤਾਂ ਆਪਾਂ ਰਾਜੇ ਮੈਂ ਉਹ ਚੀਜ਼ ਦੇ ਵਿੱਚ ਨਹੀਂ ਹੈਗਾ ਕਿ ਮੈਂ ਤੁਹਾਡੀ ਵੀਡੀਓ ਲੰਬੀ ਕਰਾਂ, ਤੁਹਾਡਾ ਟਾਈਮ ਖਰਾਬ ਕਰਾਂ। ਮੈਨੂੰ ਇਹ ਹੁੰਦਾ ਕਿ ਕਰੰਟ ਅਫੇਅਰ ਹੈ ਜਿਹੜੇ ਇੱਕ ਇਹ ਨਾਰਮਲ ਜਿਹੀ ਚੀਜ਼ ਹੈ, ਸਿਰਫ ਤੇ ਸਿਰਫ ਇਹ ਯਾਦ ਕਰਨ ਵਾਲੀ ਚੀਜ਼ ਵੀ ਨਹੀਂ ਹੈਗੀ, ਆਪਣੀ ਨੌਲੇਜ ਦੀ ਚੀਜ਼ ਹੈ। ਆਪਾਂ ਨੂੰ ਜਦੋਂ ਦੋ ਬੰਦਿਆਂ 'ਚ ਖੜ੍ਹੇ ਆ ਰਾਜੇ, ਇੰਨੀ ਕੁ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਅੱਜ ਦੇ ਸਮੇਂ ਦੇ ਵਿੱਚ ਆਪਣੇ ਇੰਡੀਆ ਦੇ ਵਿੱਚ, ਕੰਟਰੀਆਂ ਦੇ ਵਿੱਚ ਕੀ ਚੱਲ ਰਿਹਾ ਹੈਗਾ, ਕੀ ਪ੍ਰੋਸੈਸ ਚੱਲ ਰਿਹਾ ਹੈਗਾ। ਠੀਕ ਹੈ। ਇਹ ਤੁਹਾਨੂੰ ਮੈਂ ਇਹ ਕਹਿ ਰਿਹਾ ਕਿ ਇਹ ਉਹਨਾਂ ਕੈਂਡੀਡੇਟਾਂ ਵਾਸਤੇ ਹੁੰਦਾ ਜਿਹੜੇ ਕੈਂਡੀਡੇਟ ਡੇਲੀ ਅਖਬਾਰ ਨਹੀਂ ਪੜ੍ਹ ਸਕਦੇ, ਤਿੰਨ ਤਿੰਨ ਅਖਬਾਰ ਨਹੀਂ ਪੜ੍ਹ ਸਕਦੇ, ਦੋ ਦੋ ਘੰਟੇ ਨਹੀਂ ਲਗਾ ਸਕਦੇ ਆਪਦੇ, ਉਹਨਾਂ ਵਾਸਤੇ ਉਹ ਚੀਜ਼ ਕੱਢ ਕੇ ਲੈ ਕੇ ਆਉਣੇ ਹੁੰਦੇ ਆਪਾਂ। ਠੀਕ ਹੈ ਜੀ। ਤਾਂ ਕਰਕੇ ਇਹ ਗੱਲ ਤੁਹਾਨੂੰ ਮੈਂ ਸਮਝਾ ਰਿਹਾ ਹੈਗਾ ਕਿ ਤਾਂ ਕਰਕੇ ਮੈਂ ਇਹ ਨਾ ਸਮਝਿਆ ਕਰੋ ਕਿ ਵੀਡੀਓ 20 ਮਿੰਟ ਦੀ ਹੈ ਜੀ, 25 ਮਿੰਟ ਦੀ ਹੈ, ਫਲਾਨਾ ਤਾਂ ਜੀ ਇੱਕ ਦਿਨ ਦੀ ਵੀਡੀਓ 40 ਮਿੰਟ ਦੀ ਕਰਾ ਦਿੰਦਾ, 50 ਮਿੰਟ ਦੀ ਕਰਵਾ ਦਿੰਦਾ, ਫਿਰ ਉੱਥੋਂ ਵੀ ਕਰ ਸਕਦੇ ਹੋ। ਠੀਕ ਹੈ। ਜਿਉਂ ਹੀ ਪਾਣੀ 'ਚ ਮਧਾਣੀ ਪਾਈ ਰੱਖਣੀ ਹੈ ਪਾਈ ਰੱਖੋ, ਜੇ ਇਕੱਲੀ ਮਲਾਈ ਚਾਹੀਦੀ ਹੈ ਮਲਾਈ ਤੁਹਾਨੂੰ ਮਿਲ ਜੂਗੀ ਇੱਥੋਂ। ਠੀਕ ਹੈ ਜੀ, ਸਿੱਧੀ ਗੱਲ ਹੈ। ਉਹਦੇ ਵਾਂਗੂ ਚਾਕਲੇਟ ਜਿਹਾ ਖਾਂਦੇ ਨਹੀਂ ਹੁੰਦੇ, ਕਹਿੰਦੇ ਸੀਧੀ ਬਾਤ ਨੋ ਬਕਵਾਸ, ਉਹ ਕੰਮ ਆਗਾ। ਚਲੋ ਇਸ ਤੋਂ ਬਾਅਦ ਅਗਲਾ, ਹੁਣ ਇਹਦੀ ਵੀ ਤੁਹਾਨੂੰ ਟ੍ਰਿਕ ਦੱਸਦਾ। ਕਹਿੰਦੇ ਜੀ ਇੱਕ ਆਹ ਕੀ ਹੈਗਾ, ਫੈਸਟੀਵਲ ਹੈਗਾ, ਕਿਹੜਾ? ਚਪਚਰ ਕੂਟ। ਚਪਚਰ ਕੂਟ ਇਹ ਕਹਿੰਦੇ ਕਿਹੜੀ ਸਟੇਟ ਦੇ ਵਿੱਚ ਮਨਾਇਆ ਜਾਂਦਾ ਰਾਜੇ? ਮਿਜ਼ੋਰਮ ਦੇ ਵਿੱਚ ਮਨਾਇਆ ਜਾਂਦਾ ਹੈਗਾ। ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਕਿਸੇ ਵੀ ਤਿਉਹਾਰ ਦੇ ਮਗਰ ਆਹ ਸ਼ਬਦ ਪੈਂਦਾ ਹੋਵੇ ਕੂਟ, ਕਿਸੇ ਵੀ ਤਿਉਹਾਰ ਦੇ ਮਗਰ ਕੂਟ ਸ਼ਬਦ ਪੈਂਦਾ ਹੋਵੇ, ਤੁਸੀਂ ਮੇਰਾ ਨਾਂ ਲੈ ਲੈਣਾ ਤੇ ਅੱਖਾਂ ਮੀਚ ਕੇ ਤੁਸੀਂ ਲਾ ਦੇਣਾ ਮਿਜ਼ੋਰਮ। ਠੀਕ ਹੈ ਜੀ। ਕੋਈ ਵੀ ਪੇਪਰ ਤੁਸੀਂ ਦੇਣ ਜਾਂਦੇ ਹੋ, ਕੋਈ ਵੀ, ਜੇ ਤੁਹਾਨੂੰ ਆਹ ਛਪਾਰ ਨਹੀਂ ਮਿਲਦਾ, ਹੋਰ ਵੀ ਕੋਈ ਮਿਲਦਾ ਜਿਹਦੇ ਮਗਰ ਕੂਟ ਲਿਖਿਆ ਹੋਇਆ ਹੈ, ਚੁੱਪ ਕਰਕੇ ਮਿਜ਼ੋਰਮ ਤੁਸੀਂ ਆਨਸਰ ਲਾ ਕੇ ਆਉਣਾ ਗਾ। ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਹਾਂ ਅਗਲੇ ਤੇ। ਕਹਿੰਦੇ ਜੀ ਆਪਣੀ 2027 ਦੇ ਵਿੱਚ ਇੱਕ ਕੀ ਹੋਣੀ ਹੈ? ਚੈਂਪੀਅਨਸ਼ਿਪ ਹੋਣੀ ਹੈ। ਕਿਹੜੀ? ਐਥਲੈਟਿਕ ਚੈਂਪੀਅਨਸ਼ਿਪ ਵਿਸ਼ਵ ਦੀ ਹੈ ਜਿਹੜੀ ਵਰਲਡ ਐਥਲੈਟਿਕ ਚੈਂਪੀਅਨਸ਼ਿਪ ਹੋਣੀ ਹੈ 2027 ਦੀ। ਕਹਿੰਦੇ ਜੀ ਇਹ ਕਿੱਥੇ ਹੋਊਗੀ? ਤਾਂ ਇਹ ਪ੍ਰਸ਼ਨ ਆ ਜੀ 200% ਵਾਲੀ ਕੈਟਾਗਰੀ ਦੇ ਵਿੱਚ ਰੱਖਣਾ ਤੁਸੀਂ, 200% ਵਾਲੀ ਕੈਟਾਗਰੀ ਦੇ ਵਿੱਚ। ਠੀਕ ਹੈ ਜੀ। ਤਾਂ ਇਹਦੀ 2027 ਦੀ ਹੈ, ਇਹ ਹੋਣੀ ਹੈ ਜੀ ਆਪਣੇ ਚੀਨ ਦੇ ਵਿੱਚ, ਚੀਨ ਦੇ ਵਿੱਚ ਹੋਣੀ ਹੈ ਇਹ। ਇਹ ਤਾਂ ਹੋਣੀ ਹੋਣੀ ਹੈ ਤੇ ਨਾਲ ਜਿਹੜੀ ਇੰਪੋਰਟੈਂਟ ਪ੍ਰਸ਼ਨ ਹੈ। ਠੀਕ ਹੈ ਜੀ। ਇਹ ਹੋਈ ਹੈ ਰਾਜੇ 2023 ਦੀ ਜਿਹੜੀ ਹੋਈ ਸੀ, ਇਹ ਹੋਈ ਹੈ 19ਵੀਂ ਜਿਹੜੀ ਵਰਲਡ ਐਥਲੈਟਿਕ ਚੈਂਪੀਅਨਸ਼ਿਪ ਹੋਈ ਹੈ ਸੋਹਣਿਓ, ਇਹ ਬੁੱਦਾਪੈਸਟ, ਹੰਗਰੀ ਦੀ ਰਾਜਧਾਨੀ ਬੁੱਦਾਪੈਸਟ ਦੇ ਵਿੱਚ। ਜਿਹੜੀ 20ਵੀਂ ਹੋਣੀ ਹੈਗੀ, ਠੀਕ ਹੈ ਜੀ, 2025 ਦੇ ਵਿੱਚ ਹੋਣੀ ਹੈ, 2 ਸਾਲਾਂ ਬਾਅਦ ਹੁੰਦੀ ਹੈ ਰਾਜੇ। ਜਿਵੇਂ 23 ਦੇ ਵਿੱਚ, 23 ਤੋਂ ਬਾਅਦ 25, 25 ਤੋਂ ਬਾਅਦ 27, ਇਹ 2 ਸਾਲਾਂ ਬਾਅਦ ਇੱਕ ਵਾਰੀ ਹੁੰਦੀ ਹੈ। ਜਿਹੜੀ ਹੁਣ 2025 ਵਾਲੀ ਹੋਣੀ ਹੈ, ਇਹ ਹੋਣੀ ਹੈ ਟੋਕੀਓ ਦੇ ਜਾਪਾਨ ਦੇ ਵਿੱਚ। ਜ਼ਿਆਦਾਤਰ ਤੋਂ ਆਹ ਪ੍ਰਸ਼ਨ ਪੁੱਛਿਆ ਜਾਊਗਾ 200% ਕੈਟਾਗਰੀ ਵਾਲਾ, ਜਾਂ ਤਾਂ ਤੋਂ ਆਹ ਪੁੱਛਿਆ ਜਾਊਗਾ 200% ਕੈਟਾਗਰੀ ਜਾਂ ਆਹ ਵਾਲਾ। ਇਹਦੇ ਵਿੱਚੋਂ ਪ੍ਰਸ਼ਨ ਬਣਨਾ ਹੀ ਬਣਨਾ ਗਾ, ਉਹ ਪੇਪਰ ਵਾਲਾ ਡਿਸਾਈਡ ਕਰੂਗਾ ਕਿ ਭਾਈ ਉਹਨੇ ਆਹ ਪਾਉਣਾ, ਉਹਨੇ ਆਹ ਪਾਉਣਾ ਕਿ ਆਹ ਪਾਉਣਾ। ਤਾਂ ਕਰਕੇ ਤਿੰਨੇ ਚੀਜ਼ਾਂ ਹੀ ਤੁਹਾਡੀਆਂ ਮੈਂ ਕਵਰ ਕਰੀ ਜਾਂਦਾ ਨਾਲ ਸੋਹਣੇ ਉਹਦੇ। ਠੀਕ ਹੈ ਜੀ, ਕਿ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ। ਦੇਖੋ ਜੀ, ਕਹਿੰਦੇ ਇੰਟਰਨੈਸ਼ਨਲ ਗੀਤਾ ਮਹਾ ਉਤਸਵ ਜਿਹੜਾ ਕਿ ਸ਼੍ਰੀਲੰਕਾ ਦੇ ਵਿੱਚ ਮਨਾਇਆ ਗਿਆ, 1 ਮਾਰਚ ਤੋਂ ਸ਼ੁਰੂ ਹੋਇਆ ਹੈਗਾ। ਠੀਕ ਹੈ ਜੀ। ਤੇ ਇਹਦਾ ਕਿੰਨਵਾਂ ਐਡੀਸ਼ਨ ਹੋਇਆ ਇਸ ਵਾਰ? ਇਹਦਾ ਕਿੰਨਵਾਂ ਐਡੀਸ਼ਨ ਹੋਇਆ ਰਾਜੇ, ਉਹ ਪੁੱਛ ਰਹੇ ਨੇ ਆਪਾਂ ਤੋਂ ਜੀ। ਤਾਂ ਇਹਦਾ ਇਸ ਵਾਰ ਪੰਜਵਾਂ ਐਡੀਸ਼ਨ ਮਨਾਇਆ ਗਿਆ ਹੈਗਾ, ਪੰਜਵਾਂ ਐਡੀਸ਼ਨ। ਠੀਕ ਹੈ ਜੀ। ਆਹ ਨਹੀਂ ਤੋਂ ਪੁੱਛਿਆ ਜਾਊਗਾ ਕਿੰਨੀ ਤਰੀਕ ਨੂੰ ਮਨਾਇਆ ਗਿਆ ਹੈਗਾ, ਇਹ ਨਹੀਂ ਪੁੱਛਿਆ ਜਾਊਗਾ। ਐਂ ਜ਼ਰੂਰ ਪੁੱਛਿਆ ਜਾ ਸਕਦਾ ਕਿ ਜਿਹੜਾ ਪੰਜਵਾਂ ਇੰਟਰਨੈਸ਼ਨਲ ਗੀਤਾ ਮਹੋਤਸਵ ਮਨਾਇਆ ਗਿਆ, ਇਹ ਕਿਹੜੀ ਰਾਜ, ਕਿਹੜੀ ਕੰਟਰੀ ਵਿੱਚ ਮਨਾਇਆ ਗਿਆ? ਸ਼੍ਰੀਲੰਕਾ ਦੇ ਵਿੱਚ ਮਨਾਇਆ ਗਿਆ ਹੈਗਾ। ਤਾਂ ਕਰਕੇ ਹਰੇਕ ਪ੍ਰਸ਼ਨ ਦੇ ਵਿੱਚ ਤੁਸੀਂ ਮੰਨ ਕੇ ਚੱਲਣਾ ਕਿ ਹਰੇਕ ਪ੍ਰਸ਼ਨ ਦੇ ਵਿੱਚ ਦੋ ਪ੍ਰਸ਼ਨ ਐਟੋਮੈਟਿਕ ਹੀ ਬਣ ਰਹੇ ਆ। ਠੀਕ ਹੈ ਜੀ। ਚਲੋ, ਆਹ ਪ੍ਰਸ਼ਨ ਰਾਜੇ ਮੈਥੋਂ ਲਿਖਾ ਕੇ ਲੈ ਲਓ। ਆਹ ਕਰਤੇ ਮੈਂ ਸਾਈਨ, ਵੈਸੇ ਨਾ ਮੈਂ ਸਾਰਿਆਂ ਦੇ ਸਾਈਨ ਕਰੀ ਜਾਂਦਾ ਰਹਿੰਦਾ ਕਿ ਪੱਕੇ ਜਿਹਦੇ ਪੱਕਾ ਕਹਿਣਾ ਗਿਆ ਤਾਂ ਪਈ ਪਿਆ ਪੇਪਰ 'ਚ ਆਹ ਮਿਲੂਗਾ ਤੁਹਾਨੂੰ। ਨੈਸ਼ਨਲ ਸਿਕਿਉਰਿਟੀ ਗਾਰਡ NSG ਦਾ ਨਵਾਂ ਇਹਨਾਂ ਨੇ ਐਡੀਸ਼ਨਲ ਚਾਰਜ ਦਿੱਤਾ ਕਿਹਨੂੰ? DG ਲਾਤਾ ਇਹਨਾਂ ਨੇ। DG ਦੀ ਫੁੱਲ ਫਾਰਮ ਹੁੰਦੀ ਹੈ ਡਾਇਰੈਕਟਰ ਜਨਰਲ। ਕਿਹਨੂੰ ਅਪੁਆਇੰਟ ਕਰਤਾ ਆਪਾਂ ਤੋਂ ਇਹ ਪੁੱਛ ਰਹੇ ਨੇ ਜੀ। ਇਹ ਬੰਦਾ ਚੌਧਰ ਵਾਲੀ ਕਰਦਾ ਸੀ, ਕਹਿੰਦੇ ਇਹਨੂੰ ਲਾ ਦਿਓ। ਚੌਧਰ ਕਰਦਾ ਸੀ ਤਾਂ ਫਿਰ ਕੌਣ ਹੈਗਾ? ਦਲਜੀਤ ਸਿੰਘ ਚੌਧਰੀ। ਦਲਜੀਤ ਸਿੰਘ ਚੌਧਰੀ ਨੂੰ NSG ਨੇ ਐਡੀਸ਼ਨਲ ਡਾਇਰੈਕਟਰ ਜਨਰਲ ਲਾਤਾ ਰਾਜੇ। ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਹੈ ਤੁਹਾਡੇ ਵਾਸਤੇ। ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਹਾਂ ਅਗਲੇ ਤੇ। ਹੁਣ ਕੀ ਕਹਿੰਦੇ ਅਗਲੇ ਦੇ ਵਿੱਚ? ਕਹਿੰਦੇ ਜੀ ਇੱਕ ਸੀ ਸਲੱਗ ਡਿਸਕਵਰ ਹੋਈ ਹੈ।
ਫੋਟੋ ਨਹੀਂ ਲੱਗੀ, ਮੈਨੂੰ ਆਈ ਸੀ ਮੈਂ ਫੋਟੋ ਲੱਗੀ ਹੋਊਗੀ। ਸੀ ਸਲੱਗ ਰਾਜੇ ਇਹ ਨਾ ਇੱਕ ਸਮੁੰਦਰ ਦੇ ਵਿੱਚ ਜਿਵੇਂ ਆਪਾਂ ਕਾਈ ਨਹੀਂ ਕਹਿੰਦੇ ਕਾਈ, ਹੁਣ ਤੁਸੀਂ ਪਾਣੀ ਦੇਖਿਆ, ਛੱਪੜਾਂ ਦਾ ਪਾਣੀ ਦੇਖਿਆ, ਉਹਦੇ ਤੁਸੀਂ ਦੇਖਿਆ ਕਿ ਨੀਲੀ ਜਿਹੀ ਕਾਈ ਜਿਹੀ ਆ ਜਾਂਦੀ ਹੈ, ਉਵੇਂ ਜਿਵੇਂ ਨਾ ਜੀ ਮੱਛੀ ਦੀ ਸ਼ਕਲ ਵਰਗੀ ਹੈ ਜੀ, ਸਲੱਗ ਹੈ ਇੱਕ, ਠੀਕ ਹੈ ਜੀ। ਹੈਡ ਸ਼ੀਲਡ ਸਮੁੰਦਰੀ ਸਲੱਗ ਹੈ ਇੱਕ ਰਾਜੇ, ਕਿਸਮ ਹੈ ਇੱਕ ਕੋਈ ਪ੍ਰਜਾਤੀ ਖੋਜੀ ਗਈ ਹੈ, ਰੂੰ ਜਿਹੀ ਵਾਂਗੂ ਆ ਰਾਜੇ, ਦੇਖੋ ਮੱਛੀ ਵਰਗੀ ਵੀ ਲੱਗਦੀ ਹੈ, ਰੂੰ ਵਰਗੀ ਵੀ ਲੱਗਦੀ ਹੈ। ਤੁਸੀਂ ਇੱਕ ਵਾਰੀ ਸਰਚ ਕਰ ਲਿਓ ਨੈੱਟ 'ਤੇ ਜ਼ਰੂਰ ਇੱਕ ਵਾਰੀ, ਹੈ ਨਾ। ਮੈਂ ਫੋਟੋ ਲਾਉਣ ਨੂੰ ਕਿਹਾ ਸੀ ਤਾਂ ਲੱਗੀ ਨਹੀਂ ਫੋਟੋ, ਠੀਕ ਹੈ, ਉਹ ਭੁੱਲ ਗਏ। ਅਤੇ ਉਹ ਡਿਸਕਵਰ ਕੀਤੀ ਗਈ ਹੈ ਰਾਜੇ, ਅਤੇ ਉਹ ਜਿਹੜੀ ਡਿਸਕਵਰ ਕੀਤੀ ਗਈ ਉਹਦਾ ਨਾਂ ਕਿਹਦੇ ਨਾਂ 'ਤੇ ਰੱਖਤਾ? ਪ੍ਰੈਜ਼ੀਡੈਂਟ ਦ੍ਰੋਪਦੀ ਮੁਰਮੂ ਦੇ ਨਾਂ 'ਤੇ ਰੱਖਤਾ ਕਿ ਭਾਈ ਇਹ ਜਿਹੜੀ ਸ਼ੀਲਡ ਹੈ ਨਾ ਦ੍ਰੋਪਦੀ ਮੁਰਮੂ ਹੋਊਗਾ, ਉਹਦੇ ਨਾਂ 'ਤੇ ਰੱਖਤਾ। ਕਿ ਜਿਹੜੀ ਨਵੀਂ ਪ੍ਰਜਾਤੀ ਮਿਲੀ ਹੈ ਇਹ ਕਿਹੜੇ ਆਪਣੇ ਰਾਜ ਦੇ ਵਿੱਚ ਮਿਲੀ ਹੈ? ਠੀਕ ਹੈ ਜੀ, ਇਹ ਪੁੱਛ ਰਹੇ ਨੇ ਇਹ ਕਿਹੜੇ ਰਾਜ ਦੇ ਵਿੱਚ ਮਿਲੀ ਹੈ ਜੀ, ਇਹ ਦੱਸੋ। ਦੱਸੂਗਾ ਕੋਈ ਚੋਬਰ ਕਿਹੜੇ ਰਾਜ ਦੇ ਵਿੱਚ ਮਿਲੀ ਹੈ? ਇਹ ਮਿਲੀ ਹੈ ਜੀ ਉੜੀਸਾ ਦੇ ਵਿੱਚ, ਠੀਕ ਹੈ ਜੀ, ਉੜੀਸਾ ਦੇ ਵਿੱਚ। ਚਲੋ ਜੀ, ਇਹਨੂੰ ਵੀ 200% ਵਾਲੀ ਕੈਟਾਗਰੀ 'ਚ ਰੱਖੋ। ਆਹ ਪਿਆ ਸਾਈਨ ਇੱਥੇ ਵੀ ਕੀਤੇ। ਗਲੋਬਲ ਇੰਟੈਲੈਕਚੁਅਲ ਪ੍ਰਾਪਰਟੀ ਇੰਡੈਕਸ 2024 ਦੇ ਵਿੱਚ ਭਾਰਤ ਦਾ ਦਰਜਾ ਕੀ ਹੈ? ਭਾਰਤ ਦਾ ਦਰਜਾ ਤਾਂ ਤੋਂ ਪੁੱਛੀ ਜਾਣਾ ਕੀ ਹੈ, ਤੁਸੀਂ ਕਹਿਣਾ ਜੀ 42ਵਾਂ ਦਰਜਾ ਹੈਗਾ 2024 ਦੀ ਜਿਹੜੀ ਗਲੋਬਲ ਇੰਟੈਲੈਕਚੁਅਲ ਪ੍ਰਾਪਰਟੀ ਦੀ ਇੰਡੈਕਸ ਦੀ ਜਿਹੜੀ ਇੰਡੈਕਸ ਆਇਆ ਹੈਗਾ ਉਹਦੇ ਵਿੱਚ ਭਾਰਤ ਦਾ ਜਿਹੜਾ ਦਰਜਾ ਭਾਈ ਸਾਹਿਬ ਉਹ 2024 ਦੇ ਵਿੱਚ 42ਵਾਂ ਹੈ। ਤਾਂ ਹੁਣ ਉਹ ਤਾਂ ਪੁੱਛਣਾ ਹੀ ਪੁੱਛਣਾ, ਨਾਲ ਇਹ ਪਤੰਦਰ ਇਹ ਪੁੱਛਣਗੇ ਆਪਾਂ ਤੋਂ ਕਿ ਭਾਈ ਟੌਪ 'ਤੇ ਕਿਹੜੀਆਂ ਕੰਟਰੀਆਂ? ਪਹਿਲ 'ਤੇ ਹੈਗਾ ਜੀ ਅਮਰੀਕਾ, ਸਾਡੇ ਪਿੰਡ ਵਾਲਾ ਅਮਰੀਕਾ ਨਹੀਂ ਹੈਗਾ ਇਹ, ਠੀਕ ਹੈ ਜੀ, ਇਹ ਅਮਰੀਕਾ ਦੇਸ਼ ਹੈ। ਆ ਯੂਕੇ ਆ ਗਿਆ, ਠੀਕ ਹੈ ਜੀ, ਜਿਹਨੂੰ ਆਪਾਂ ਇੰਗਲੈਂਡ ਵੀ ਕਹਿ ਦਿੰਦੇ ਹਾਂ ਰਾਜੇ, ਇਸ ਨੂੰ ਹੀ ਆਪਾਂ ਬ੍ਰਿਟੇਨ ਕਹਿ ਦਿੰਦੇ ਹਾਂ, ਠੀਕ ਹੈ ਜੀ, ਇੱਕ ਦਿਨ ਇੱਕ ਦੇਸ਼ ਦੇ ਨਾਮ ਹੀ ਹੈ ਇਹ। ਇਹਨੂੰ ਆਪਾਂ ਯੂਨਾਈਟਿਡ ਸਟੇਟਸ ਆਫ USA ਕਹਿ ਦਿੰਦੇ ਹਾਂ, ਠੀਕ ਹੈ ਜੀ, ਇਹਨੂੰ ਆਪਾਂ ਫਰਾਂਸ ਕਹਿ ਦਿੰਦੇ ਹਾਂ, ਠੀਕ ਹੈ ਜੀ। ਪਹਿਲ 'ਤੇ ਟੌਪ 'ਤੇ ਇਹ ਰਿਹਾ, ਦੂਜੇ 'ਤੇ ਇਹ ਰਿਹਾ, ਤੀਜੇ 'ਤੇ ਆਪਣਾ ਇਹ ਰਿਹਾ ਹੈਗਾ। ਚਲੋ ਜੀ, ਹੁਣ ਜੀ ਆਹ ਬਹੁਤ ਜ਼ਿਆਦਾ ਮਹੱਤਵਪੂਰਨ ਹੈ, ਇਹ ਵੀ 200 ਬਸ ਸਾਰੀ ਇੰਪੋਰਟੈਂਟ ਆ, ਸਿੱਧੀ ਗੱਲ ਦੱਸਤੀ ਰਾਜੇ। ਇਹ ਤੋਂ ਬਾਅਦ ਬਸ ਇਹ 'ਚ ਮੈਨੂੰ ਨਾ ਕੋਈ ਵੀ ਕੈਂਡੀਡੇਟ ਪਲੀਜ਼ ਇਹ ਨਾ ਕਹੇ ਸਰ ਜੀ ਇੰਪੋਰਟੈਂਟ ਕਰਵਾ ਦਿਓ। ਜੇ ਤੁਹਾਨੂੰ 4 ਦਿਨਾਂ ਦੇ 20 ਕਰੰਟ ਫਿਰ ਵੀ ਤੁਹਾਨੂੰ ਇੱਕ ਦਿਨ ਦੇ 5 ਦੀ ਐਵਰੇਜ ਬਣਦੀ ਹੈ, ਜੇ ਇਹ ਵੀ ਔਖੇ ਲੱਗਦੇ ਤਾਂ ਰਾਜੇ ਫਿਰ ਆਪਣਾ ਨੌਕਰੀ ਲੈਣਾ ਤੁਸੀਂ ਭੁੱਲ ਹੀ ਜਾਓ, ਠੀਕ ਹੈ ਜੀ, ਨੌਕਰੀ ਲੈਣਾ ਤੁਸੀਂ ਭੁੱਲ ਹੀ ਜਾਓ। ਮੈਂ ਤੁਹਾਡਾ ਦਿਨੋਂ ਦਿਨ ਸਟ੍ਰੈਸ ਘਟਾ ਰਿਹਾ ਹੈਗਾ, ਠੀਕ ਹੈ ਜੀ, ਅਤੇ ਤੁਸੀਂ ਆਪਦੇ ਆਪ ਸਟ੍ਰੈਸ ਲਈ ਜਾਣਾ ਲਈ ਜਾਓ। ਦੱਖਣੀ ਅਮਰੀਕਾ ਦੇ ਕਿਹੜੇ ਸ਼ਹਿਰ ਦੇ ਕਿਹੜੇ ਦੇਸ਼ ਦੇ ਵਿੱਚ ਡੇਂਗੂ ਦੇ ਵੱਧਦੇ ਕਰੋਪ ਦੇ ਕਾਰਨ, ਕਰੋਪ ਦਾ ਮਤਲਬ ਹੁੰਦਾ ਰਾਜੇ ਬੜਾ ਜ਼ਿਆਦਾ ਉਹ ਬਿਮਾਰੀ ਫੈਲ ਜੇ ਜਦੋਂ, ਉਸਨੂੰ ਕਰੋਪ ਕਹਿ ਦਿੰਦੇ ਆ, ਠੀਕ ਹੈ ਜੀ। ਅਤੇ ਉਹਦੇ ਕਰਕੇ ਕੀ ਹੋਇਆ, ਆਪਾਂ ਪੰਜਾਬੀ ਦੇ ਵਿੱਚ ਉਹਨੂੰ ਐਮਰਜੈਂਸੀ ਕਹਿ ਦਿੰਦੇ ਆ, ਠੀਕ ਹੈ ਜੀ, ਐਮਰਜੈਂਸੀ ਕਰੋਪ ਇੱਕ ਚੀਜ਼ ਕੋਈ ਚੀਜ਼ ਵਧਣ ਲੱਗ ਜੇ, ਠੀਕ ਹੈ ਜੀ, ਤਾਂ ਐਮਰਜੈਂਸੀ ਕਰਕੇ ਰਾਜੇ ਉੱਥੋਂ ਦੇ ਕੀ ਕਰਨਾ ਪੈ ਗਿਆ, ਸਿਹਤ ਐਮਰਜੈਂਸੀ ਘੋਸ਼ਿਤ ਕਰਤੀ ਕਿ ਜ਼ਿਆਦਾ ਤੋਂ ਜ਼ਿਆਦਾ ਹਸਪਤਾਲ ਜਿਹੜੇ ਉਹ ਓਪਨ ਕੀਤੇ ਜਾਣ, ਜ਼ਿਆਦਾ ਤੋਂ ਜ਼ਿਆਦਾ ਉੱਥੇ ਐਮਰਜੈਂਸੀ ਸਹੂਲਤਾਂ ਦਿੱਤੀਆਂ ਜਾਣ, ਕਿਉਂਕਿ ਡੇਂਗੂ ਰਾਜੇ ਬਹੁਤ ਜ਼ਿਆਦਾ ਵੱਧ ਗਿਆ ਉੱਥੇ। ਕਿਹੜੇ ਦੱਖਣੀ ਅਮਰੀਕਾ ਦਾ ਇਹ ਇੱਕ ਦੇਸ਼ ਹੈਗਾ, ਉਹ ਦੇਸ਼ ਦਾ ਨਾਂ ਪੁੱਛ ਰਹੇ ਨੇ ਭਾਈ ਸਾਹਿਬ, ਨਾਂ ਕੀ ਹੈ ਉਹ ਦੇਸ਼ ਦਾ ਆਪਾਂ ਤੋਂ, ਠੀਕ ਹੈ ਜੀ, ਉਹਦਾ ਨਾਂ ਹੈਗਾ ਪੇਰੂ, ਉਹਦਾ ਨਾਂ ਹੈਗਾ ਪੈਰੂ। ਤਾਂ ਇਹਦੇ ਨਾਲ ਇਹ ਪੈਰੂ ਦਾ ਇੰਪੋਰਟੈਂਟ ਹੈਗੀ ਹੈਗਾ ਗਾ। ਨਾਲ ਇਹਦੇ 'ਚ ਕਈ ਵਾਰੀ ਪੇਪਰ ਦੇ ਵਿੱਚ ਪੈਰੂ ਬਾਰੇ ਦੋ ਚੀਜ਼ਾਂ ਪੁੱਛੀਆਂ ਗਈਆਂ। ਇੱਕ ਤਾਂ ਇਹ ਪੁੱਛਿਆ ਗਿਆ ਕਿ ਇਹਦੀ ਕੈਪੀਟਲ ਕੀ ਹੈ। ਕੈਪੀਟਲ ਹੈਗੀ ਇਹਦੀ ਲੀਮਾ। ਇੱਥੇ ਇੱਕ ਮੇਜਰ ਰਿਵਰ ਹੈ, ਸਭ ਤੋਂ ਵੱਡੀ ਮੇਰਾ ਜਿਹਦਾ ਆਪਾਂ ਕਹਿੰਦੇ ਐਮਾਜ਼ਨ, ਉਹ ਇੱਥੇ ਹੀ ਹੈਗੀ, ਠੀਕ ਹੈ ਜੀ, ਪੈਰੂ ਦੇ ਵਿੱਚ। ਇੱਥੋਂ ਦੀ ਕਰੰਸੀ ਕੀ ਹੈ? ਕਰੰਸੀ ਹੈਗੀ ਇੱਥੋਂ ਦੀ ਸੋਲ, ਠੀਕ ਹੈ ਜੀ। ਸਾਰੀਆਂ ਚੀਜ਼ਾਂ ਹੀ ਮਹੱਤਵਪੂਰਨ ਹੈ ਤਾਂ ਕਰਕੇ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਤੇ। ਕਹਿੰਦੇ ਜੀ ਕਿਹੜੀ ਯੂਨੀਵਰਸਿਟੀ ਨੇ ਜਿਹੜੀਆਂ ਚੌਥੀ ਖੇਲੋ ਇੰਡੀਆ ਯੂਨੀਵਰਸਿਟੀ ਗੇਮਸ 2023 ਹੋਈਆਂ, ਉਹਦੇ ਵਿੱਚ ਟੌਪ ਤੇ ਜਿੱਤੀ ਹੈ? ਕਿਹੜੀ ਯੂਨੀਵਰਸਿਟੀ ਹੈ ਭਾਈ ਸਾਹਿਬ ਜਿਹੜੀ ਜਿੱਤ ਗਈ, ਬਹੁਤ ਵਧੀਆ ਉਹ ਕਰਿਆ? ਇਹ ਹੈਗੀ ਹੈ ਜੀ ਆਪਣੀ ਪੰਜਾਬ ਦੀ ਯੂਨੀਵਰਸਿਟੀ, ਕਿਹੜੀ? ਚੰਡੀਗੜ੍ਹ ਯੂਨੀਵਰਸਿਟੀ ਹੈ ਇਹ, ਠੀਕ ਹੈ ਜੀ। ਚੌਥੇ ਨੰਬਰ ਤੇ ਕਿਹੜੀ ਯੂਨੀਵਰਸਿਟੀ ਰਹੀ ਹੈ, ਉਹ ਤੁਸੀਂ ਦੱਸਣਾ ਮੈਨੂੰ, ਉਹ ਤੁਸੀਂ ਦੱਸੋ ਕਮੈਂਟਾਂ ਦੇ ਵਿੱਚ। ਰਹਿਣ ਤੋਂ ਚੱਲ, ਚੌਥੇ ਨੰਬਰ ਉਹ ਕਿਹੜਾ ਆਪਣੇ ਵਾਸਤੇ ਨਹੀਂ ਇੰਪੋਰਟੈਂਟ, ਆਪਣੇ ਵਾਸਤੇ ਮੇਨ ਆਹੀ ਇੰਪੋਰਟੈਂਟ ਹੈ ਕਿ ਚੰਡੀਗੜ੍ਹ ਯੂਨੀਵਰਸਿਟੀ ਜਿਹੜੀ ਉਹ ਚੌਥੀ ਖੇਲੋ ਇੰਡੀਆ ਯੂਨੀਵਰਸਿਟੀ ਗੇਮਸ 2023 ਦੇ ਵਿੱਚ ਟੌਪ ਤੇ ਰਹੀ ਹੈ। ਚਲੋ ਜੀ, ਹੁਣ ਆਹ ਪ੍ਰਸ਼ਨ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਜੀ। ਕੀ ਕਹਿੰਦੇ? ਕਹਿੰਦੇ ਲਿਓਪਾਰਡਸ ਰਿਪੋਰਟ 2022 ਦੀ ਰਿਲੀਜ਼ ਕੀਤੀ ਗਈ ਹੈ। ਕਿਹਦੇ ਵੱਲੋਂ? Union Environment Forest and Climate Change ਦੇ ਵੱਲੋਂ। ਕਹਿੰਦੇ ਇਹਨਾਂ ਦੇ ਵਿੱਚੋਂ ਕਿਹੜੀ ਸਟੇਟ ਦੇ ਵਿੱਚ ਸਭ ਤੋਂ ਵੱਧ ਕੀ ਹੈ ਰਾਜੇ? ਲਿਓਪਾਰਡ ਹੈ, ਚੀਤੇ ਹੈ। ਦੱਸੋ ਜੀ, ਕਿਹੜੇ ਦੇ ਵਿੱਚ ਸਭ ਤੋਂ ਵੱਧ ਚੀਤੇ ਆ, ਇਹ ਪੁੱਛ ਰਹੇ ਨੇ ਜੀ, ਠੀਕ ਹੈ ਜੀ। ਕਿਹੜਾ ਰਾਜ ਆ ਉਹ ਆਪਣਾ? ਤਾਂ ਜੀ ਉਹ ਹੈਗਾ ਆਪਣਾ ਮੱਧ ਪ੍ਰਦੇਸ਼, ਮੱਧ ਪ੍ਰਦੇਸ਼ ਦੇ ਵਿੱਚ। ਇਹ ਤਾਂ ਇੰਪੋਰਟੈਂਟ ਹੈਗਾ, ਨਾਲ ਚੀਜ਼ਾਂ ਬਹੁਤ ਜ਼ਿਆਦਾ ਇੰਪੋਰਟੈਂਟ। ਹੁਣ ਆਹ ਦੇਖਣੀਆਂ। ਕਹਿੰਦੇ ਅਕੋਰਡਿੰਗ ਟੂ ਰਿਪੋਰਟ ਟੋਟਲ ਜਿਹੜੇ ਆਪਣੇ ਚੀਤੇ ਆ ਰਾਜੇ ਇੰਡੀਆ ਦੇ ਵਿੱਚ, ਠੀਕ ਹੈ ਜੀ, ਉਹ 13,874 ਹੈਗੇ। ਇਹ ਚੀਤੇ ਤਾਂ ਤੁਸੀਂ ਯਾਦ ਰੱਖਣੇ ਹੀ ਰੱਖਣੇ ਆ ਰਾਜੇ, ਚੀਤੇ ਤਾਂ ਤੁਹਾਡੇ ਯਾਦ ਹੋਣੇ ਹੀ ਹੋਣੇ ਚਾਹੀਦੇ ਆ। ਇਹਦੀ ਸੰਖਿਆ ਜ਼ਰੂਰ ਯਾਦ ਕਰਨੀ ਹੈ, ਤੁਸੀਂ ਸੰਖਿਆ ਜ਼ਰੂਰ ਯਾਦ ਕਰ ਲਿਓ। 2018 ਦੇ ਵਿੱਚ ਇਹਨਾਂ ਦੀ ਵੈਲਿਊ ਕਿੰਨੀ ਸੀ? ਸੰਖਿਆ ਇਹਨਾਂ ਦੀ 12,852 ਸੀ। ਹੁਣ ਬੱਚੇ ਕਹਿੰਦੇ ਹੁੰਦੇ ਸਰ ਜੀ TCS ਨੇ 2018 ਨਾਲ ਚੱਕ ਕੇ ਪਾਤਾ, ਉਹ ਇਸ ਤਰ੍ਹਾਂ ਰਿਲੇਟ ਕਰਕੇ ਪਾਉਂਦੇ ਆ ਜਿਸ ਤਰ੍ਹਾਂ ਆਪਾਂ ਉਹਨਾਂ ਦੀ ਤਰ੍ਹਾਂ ਹੀ ਕਰ ਰਹੇ ਹਾਂ ਸਾਰਾ ਕੁਝ, ਠੀਕ ਹੈ ਜੀ। ਤੇ ਮੱਧ ਪ੍ਰਦੇਸ਼ ਦੇ ਵਿੱਚ ਜੀ ਇੰਨੇ ਹੈ, ਦੂਜੇ ਨੰਬਰ ਤੇ ਮਹਾਰਾਸ਼ਟਰ, ਕਰਨਾਟਕਾ, ਤਾਮਿਲਨਾਡੂ। ਹੁਣ ਤੁਸੀਂ ਦੇਖੋ, ਆਹ ਵੀ ਯਾਦ ਕਰਨ ਦੀ ਲੋੜ ਨਹੀਂ, ਆਹ ਵੀ ਯਾਦ ਕਰਨ ਦੀ ਲੋੜ ਨਹੀਂ, ਆਹ ਵੀ ਯਾਦ ਕਰਨ ਦੀ ਲੋੜ ਨਹੀਂ। ਤੁਸੀਂ ਕੀ ਯਾਦ ਕਰਨਾ ਹੈ? ਇਹ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਸਭ ਤੋਂ ਵੱਧ ਚੀਤੇ ਕਿਹੜੀ ਸਟੇਟ ਦੇ ਵਿੱਚ ਹੈ, ਠੀਕ ਹੈ ਜੀ। ਉਹ ਤੁਹਾਨੂੰ ਸਾਰੇ ਕੈਂਡੀਡੇਟ ਨੂੰ ਲਗਭਗ ਪਤਾ ਲੱਗ ਹੀ ਚੁੱਕਿਆ ਕਿ ਸਭ ਤੋਂ ਜ਼ਿਆਦਾ ਮੱਧ ਪ੍ਰਦੇਸ਼ ਦੇ ਵਿੱਚ ਹੈ। ਇੱਕ ਤੁਹਾਨੂੰ ਉਹਨਾਂ ਦੀ ਸੰਖਿਆ ਪਤਾ ਹੋਣੀ ਚਾਹੀਦੀ ਹੈ, ਸੌਰੀ, ਟੋਟਲ ਲੀਓਪਾਰਡ ਆਪਣੇ ਇੰਨੇ ਤੇ ਸਭ ਤੋਂ ਵੱਧ ਮੱਧ ਪ੍ਰਦੇਸ਼ ਦੇ ਵਿੱਚ, ਉਹਨਾਂ ਦੀ ਸੰਖਿਆ ਪਤਾ ਹੋਣੀ ਚਾਹੀਦੀ ਹੈ। ਦੋਨੇ ਸੰਖਿਆਵਾਂ ਤੁਹਾਡੇ ਯਾਦ ਹੋਣੀਆਂ ਚਾਹੀਦੀਆਂ। ਆਹ ਭਾਵੇਂ ਤੁਸੀਂ ਨਾ ਯਾਦ ਕਰਿਓ ਥੱਲੜਾ। ਇਹ ਤੋਂ ਬਾਅਦ ਗੱਲ ਕਰਦੇ ਰਾਜੇ ਸਨੋ ਲਿਓਪਾਰਡ। ਸਨੋ ਲਿਓਪਾਰਡ ਉਹ ਹੁੰਦੇ ਰਾਜੇ, ਇਹ ਵੀ ਚੀਤੇ ਹੁੰਦੇ ਆ, ਇਹ ਬਰਫ ਵਾਲੇ ਖੇਤਰ ਦੇ ਵਿੱਚ ਰਹਿੰਦੇ ਆ। ਜੇ ਤੁਸੀਂ ਲੀਓ ਫਿਲਮ ਦੇਖੀ ਹੋਊਗੀ, ਕਿਸੇ ਨੇ ਲੀਓ ਫਿਲਮ ਦੇਖੀ, ਉਹਨੂੰ ਪਤਾ ਹੋਣਾਗਾ, ਠੀਕ ਹੈ ਜੀ। ਇਹ ਸਭ ਤੋਂ ਜ਼ਿਆਦਾ ਰਾਜੇ ਕਿੱਥੇ ਹੈ? ਇਹ ਸਭ ਤੋਂ ਜ਼ਿਆਦਾ ਜੇ ਤਾਂ ਆਪਾਂ ਗੱਲ ਕਰੀਏ ਯੂਟੀ ਦੇ ਵਿੱਚ, ਯੂਟੀ ਦੇ ਵਿੱਚ ਸਭ ਤੋਂ ਵੱਧ ਲਦਾਖ ਦੇ ਵਿੱਚ ਹੈ, ਠੀਕ ਹੈ ਜੀ। ਜੇ ਆਪਾਂ ਸਟੇਟ ਵਾਈਜ਼ ਗੱਲ ਕਰੀਏ ਤਾਂ ਉੱਤਰਾਖੰਡ ਦੇ ਵਿੱਚ ਹੈ। ਜੇ ਟਾਈਗਰ ਦੀ ਗੱਲ ਕਰੀਏ ਜੀ, ਟਾਈਗਰ ਦੀ ਰਿਪੋਰਟ 2023 ਦੇ ਅਨੁਸਾਰ ਟੋਟਲ ਟਾਈਗਰ 3167 ਆ। 3167 ਟਾਈਗਰਾਂ ਦੀ ਸੰਖਿਆ ਯਾਦ ਰੱਖਣੀ ਹੈ। ਤੇ ਇੱਕ ਇਹਨਾਂ ਦਾ ਕੀ ਯਾਦ ਰੱਖਣਾ ਹੈਗਾ? ਸਭ ਤੋਂ ਵੱਧ ਇਹ ਮੱਧ ਪ੍ਰਦੇਸ਼ ਦੇ ਵਿੱਚ ਹੈ, ਇਹ ਗੱਲ ਵੀ ਯਾਦ ਰੱਖਣੀ।
ਚਲੋ ਜੀ, ਆਹ ਬੁੱਕ ਆਪਣੇ ਵਾਸਤੇ ਬਹੁਤ ਜ਼ਿਆਦਾ ਮਹੱਤਵਪੂਰਨ ਹੈ ਜੀ। ਕਹਿੰਦੇ ਦਾ ਬੇਸਿਕ ਸਟਰਕਚਰ ਐਂਡ ਰਿਪਬਲਿਕ, ਇਹ ਬੁੱਕ ਲਿਖੀ ਗਈ ਹੈ। ਇਹ ਕਹਿੰਦੇ ਬੁੱਕ ਕਿਹਦੇ ਦੁਆਰਾ ਲਿਖੀ ਗਈ ਹੈ? ਇਹ ਬੁੱਕ ਹੈ ਜਿਹੜੀ, ਇਹ ਕਿਹਦੇ ਦੁਆਰਾ ਲਿਖੀ ਗਈ ਹੈ, ਆਪਾਂ ਤੋਂ ਇਹ ਪੁੱਛ ਰਹੇ ਆ ਜੀ। ਇਹ ਪੁੱਛੀ ਗਈ ਹੈ ਜੀ PS Sreedharan Pillai ਦੁਆਰਾ ਇਹ ਬੁੱਕ ਲਿਖੀ ਹੈ। ਪਿਲਾਈ ਜੀ ਦੀ ਪਿਛਲੀ ਵਾਰ ਵੀ ਕਾਫੀ ਬੁੱਕਾਂ ਜਿਹੜੀਆਂ ਨੇ ਆਈਆਂ ਸੀ ਪੇਪਰਾਂ ਦੇ ਵਿੱਚ, ਤਾਂ ਇਸ ਵਾਰ ਵੀ ਇਹਨਾਂ ਦੀ ਪਿਲਾਈ ਜੀ ਦੀਆਂ ਕਾਫੀ ਬੁੱਕਾਂ ਤੁਹਾਨੂੰ ਪੇਪਰ ਦੇ ਵਿੱਚ ਦੇਖਣ ਨੂੰ ਮਿਲਣਗੀਆਂ ਹੀ ਮਿਲਣਗੀਆਂ। ਚਲੋ ਜੀ, ਹੁਣ ਆਹ ਪ੍ਰਸ਼ਨ ਵੀ ਬਹੁਤ ਇੰਪੋਰਟੈਂਟ ਹੈ। ਇਹ ਤਾਂ ਇੰਪੋਰਟੈਂਟ ਹੈ ਕਿਉਂਕਿ ਇਹ ਮੋਦੀ ਸਾਹਿਬ ਦੇ ਜਿਹੜੇ ਖਾਸ ਯਾਰ ਦੋਸਤ ਆ, ਉਹਨਾਂ ਬਾਰੇ ਆ ਜਾਂਦਾ। ਕਹਿੰਦੇ ਕਿਹੜੀ ਕੰਪਨੀ ਹੈ ਰਾਜੇ, ਇੰਡੀਅਨ ਕੰਪਨੀ ਹੈ ਕਹਿੰਦੇ ਜਿਹਨੇ ਲਾਂਚ ਕੀਤਾ ਐਨੀਮਲ ਵੈਲਫੇਅਰ ਇਨੀਸ਼ੀਏਟਿਵ ਵਨਤਾਰਾ। ਇਹ ਰਾਜੇ ਐਨੀਮਲਾਂ ਦੀ ਸੰਭਾਲ ਵਾਸਤੇ, ਪਸ਼ੂ ਕਲਿਆਣ ਵਾਸਤੇ ਇਹਨਾਂ ਨੇ ਇੱਕ ਇਨੀਸ਼ੀਏਟਿਵ ਲੈਤਾ ਗਾ, ਇੱਕ ਮਤਲਬ ਸੰਕਲਪ ਲੈਤਾ ਕਿ ਭਾਈ ਅਸੀਂ ਕੀ ਕਰਾਂਗੇ, ਅਸੀਂ ਆ ਵਨਤਾਰਾ ਇੱਕ ਕੀ ਚਲਾਈ ਹੈ, ਕੰਪਨੀ ਚਲਾਈ ਹੈ, ਇੰਡੀਅਨ ਕੰਪਨੀ। ਉਹ ਕਿਹੜੀ ਕੰਪਨੀ? ਉਹ ਰਿਲਾਇੰਸ ਹੈਗੀ। ਕਿ ਜਿੱਥੇ ਅਸੀਂ ਕੋਈ ਪਸ਼ੂ ਹੈ, ਕੋਈ ਉਹ ਹੈਗਾ, ਉਹਦੀ ਅਸੀਂ ਵੱਧ ਤੋਂ ਵੱਧ, ਕੋਈ ਬਿਮਾਰ ਪਾਇਆ ਜਾਂਦਾ ਕਿਤੇ, ਕੋਈ ਐਕਸੀਡੈਂਟ ਹੋ ਜਾਂਦਾ, ਵੱਧ ਤੋਂ ਵੱਧ ਹੈਲਪ ਕਰਾਂਗੇ, ਚਾਹੇ ਫੰਡ ਦੇ ਤੌਰ 'ਤੇ ਕਰਨ, ਚਾਹੇ ਉਹ ਹਸਪਤਾਲ ਬਣਾ ਕੇ ਕਰਨ। ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਅੱਜ ਦਾ, ਇਸ ਵੀਡੀਓ ਦਾ ਆਖਰੀ ਪ੍ਰਸ਼ਨ ਹੈ ਰਾਜ। ਠੀਕ ਹੈ ਜੀ। ਇਸ ਵੀਡੀਓ ਦੇ ਨਾਲ ਤੁਹਾਡਾ 1 ਤੋਂ ਲੈ ਕੇ 4 ਮਾਰਚ ਤੱਕ ਦੇ ਸਾਰੇ ਕਰੰਟ ਅਫੇਅਰ ਕੰਪਲੀਟ ਹੋ ਜਾਣਗੇ। ਕਹਿੰਦੇ ਜੀ ਨਾਈਟਹੁੱਡ, ਠੀਕ ਹੈ ਜੀ, ਕਿਹੜਾ ਪਹਿਲਾ ਇੰਡੀਆ ਦਾ ਸਿਟੀਜ਼ਨ ਆ 200% ਕੈਟਾਗਰੀ ਵਾਲਾ? ਭਾਰਤ ਦਾ ਪਹਿਲਾ ਸਿਟੀਜ਼ਨ ਕੌਣ ਹੈ ਰਾਜੇ ਜਿਹਨੂੰ ਨਾਈਟਹੁੱਡ ਪੁਰਸਕਾਰ ਮਿਲਿਆ? ਕਿਹਦੇ ਦੁਆਰਾ ਦਿੱਤਾ ਗਿਆ ਇਹ? ਚਾਰਲਸ 3 ਦੁਆਰਾ। ਚਾਰਲਸ 3 ਦੁਆਰਾ ਨਾਈਟਹੁੱਡ ਪੁਰਸਕਾਰ ਪ੍ਰਾਪਤ ਕਰਨ ਵਾਲਾ ਪਹਿਲਾ ਭਾਰਤੀ ਸਿਟੀਜ਼ਨ ਕੌਣ ਬਣ ਗਿਆ ਜੀ, ਆਪਾਂ ਤੋਂ ਇਹ ਪੁੱਛ ਰਹੇ ਨੇ। ਤਾਂ ਇਹ ਬਣ ਗਿਆ ਜੀ ਆਪਣਾ, ਇਹਨਾਂ 'ਚੋਂ ਤਾਂ ਕੋਈ ਨਹੀਂ ਹੈਗਾ, ਇਹ ਬਣ ਗਿਆ ਜੀ ਆਪਣਾ ਸੁਨੀਲ ਭਾਰਤੀ ਮਿੱਤਲ। ਡੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈ ਜੀ। ਠੀਕ ਹੈ ਜੀ। ਇਹਦੇ ਨਾਲ ਆਪਣੇ ਅੱਜ ਦੇ ਵੀਡੀਓ ਦੇ ਸਾਰੇ ਪ੍ਰਸ਼ਨ ਕੰਪਲੀਟ ਹੁੰਦੇ ਆ। ਤੇ ਕੱਲ੍ਹ ਨੂੰ ਤੁਹਾਨੂੰ ਜਿਹੜੀ ਵੀਡੀਓ ਮਿਲੂਗੀ, ਉਹ ਮਿਲੂਗੀ 5 ਤੋਂ ਲੈ ਕੇ ਰਾਜੇ 8 ਤਰੀਕ ਤੱਕ, 4 ਦਿਨਾਂ ਦੇ ਕਰੰਟ ਅਫੇਅਰ ਵੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਕਰਵਾਉਂਗਾ। ਠੀਕ ਹੈ ਜੀ, ਵੇਟ ਕਰਿਓ ਵੀਡੀਓ ਵਾਸਤੇ। ਬਾਕੀ ਰਾਜੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣਾ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਿਓ ਰਾਜੇ, ਜੇਕਰ ਤੁਸੀਂ ਇਸ ਤਰ੍ਹਾਂ ਦਾ ਡਾਟਾ ਫ੍ਰੀ ਦੇ ਵਿੱਚ ਚਾਹੁੰਦੇ ਹੋ। ਬਾਕੀ ਜੇ ਕੋਈ ਕੈਂਡੀਡੇਟ ਫੁੱਲ ਸਿਲੇਬਸ ਲੈਣਾ ਚਾਹੁੰਦਾ ਰਾਜੇ, ਉਹ ਐਪ ਤੋਂ ਹੀ ਮਿਲ ਸਕਦਾ ਗਾ। ਠੀਕ ਹੈ ਰਾਜੇ, ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।